ਰੇਹੜੀ ਦੇ ਟਾਇਰ 'ਚ ਜੋ ਮਗਰਿਆੜ 'ਚ ਦਾਤੀ ਅੜਾਈ ਆ, ਜੁਗਾੜ ਕੀਤਾ ਹੈ, ਤਾਂ ਉੱਥੇ ਠੋਕ ਕੇ ਦੇਖਦਾ, ਕਹਿੰਦਾ ਕਾਮਯਾਬ ਹੈ ਕਿ ਨਾ। ਆਹ ਵੀ ਤੀਜੀ ਟਰਾਲੀ ਆ ਗਈ, ਉਹਦੇ ਉਹ ਚਾਰ, ਆਹ ਚਾਰ ਟੋਕਰੇ ਪਏ ਆ, ਪਹਿਲਾਂ ਦੋ ਰੇਹੜੀਆਂ ਦੇ ਤੇ ਹੁਣ ਆਹ ਤੀਜੀ ਰੇਹੜੀ ਤੇ ਛੇ ਟੋਕਰੇ। ਚਲੋ। ਪਾਈ ਨਹੀਂ, ਉਵੇਂ ਪਿਆ ਹੈ। ਤੇ ਉਹ ਕੰਮਾਂ ਕਾਰਾਂ 'ਚ ਰੁੱਝ ਗਏ ਤੇ ਅੱਜ ਉਹ ਵੀ ਖਣੀਆਂ ਪੈ ਗਈਆਂ, ਤਾਂ ਕਰਕੇ ਥੋੜ੍ਹਾ ਜਿਹਾ ਰੈਲੇ ਸੀ। ਮੈਂ ਕਿਹਾ ਚੱਲ ਕੁੱਪ ਤੇ ਮਿੱਟੀ ਪਾ ਲੈਂਦੇ, ਠੰਡ ਜੀ ਹੈ ਤੇ ਮੈਂ ਤੂੜੀ ਜੰਮ ਗਈ ਤੇ ਉਹ ਛਟੀਆਂ ਜਿਹੀਆਂ ਦਿੱਤੀਆਂ ਤੋੜ ਉਥੋਂ, ਉਹਦੇ ਕੁੱਪ ਬਣ ਗਿਆ ਨਾ ਉੱਥੋਂ ਇੱਕੋ ਜਿਹਾ। ਚੱਲ ਮੈਂ ਮਿੱਟੀ ਪਾਉਂਦੇ, ਪਹਿਲਾਂ ਪੱਟ ਗਈਆਂ ਪੱਲੀਆਂ ਪਾਉਂਦੇ ਆ, ਫਿਰ ਉੱਤੇ ਕਾਗਜ਼ ਪਾ ਦਿੰਦੇ, ਕਾਗਜ਼ ਪਾ ਕੇ ਉੱਤੇ ਮਿੱਟੀ ਪਾਉਣੀ ਹੈ। ਤਾਂ ਫਿਰ ਬਣੇ ਰਹੋ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਬਲੌਗ ਨੂੰ ਟੱਚ ਕਰਨ ਵਾਸਤੇ ਭਾਈ ਪਿੰਡ ਝੋਲ ਰੋਹੀ ਦੇ ਵਿੱਚ, ਹਰਿਆਣੇ 'ਚ। ਤਾਂ ਫਿਰ ਬਣੇ ਰਹੋ। ਚੜ੍ਹ ਭਾਈ ਤਾਂ ਕੇਰਾਂ ਆਪਾਂ ਆਹ ਪਾਉਣੇ ਪੱਲੀਆਂ, ਤੇ ਉਹ ਛਟੀਆਂ ਤੋੜੀਆਂ ਕਿਹੜੀਆਂ ਯਾਰ, ਉਹਦੇ ਨਾਲ ਨਾ ਕਾਗਜ਼ ਨਾ ਪਾਟ ਜੇ।
ਡਨ। ਕੁੱਪ ਤੇ ਮਿੱਟੀ ਦਿੱਤੀ ਪਾ। ਤੂੜੀ ਪੋਲੀ ਸੀ, ਮਿੱਟੀ ਨਾਲ ਅਸੀਂ ਵਿੱਚ ਜੇ ਬਹਿੰਦੇ ਸੀ, ਉੱਤੇ ਪਾਤਾ ਪੈੜਾਂ ਨਾਲ ਗਾਹ। ਪੌੜੀ ਤੇ ਚੜ੍ਹਦਾ ਬੱਠਲ ਲੈ ਕੇ, ਮਿੱਟੀ ਗਲਾਵੇਂ 'ਚ ਪੈ ਗਈ। ਮੈਂ ਆਇਆ ਘਰੋਂ ਨਹਾ। ਤੇ ਵਾਹ ਜੀ ਵਾਹ। ਨਾ ਤਾੜੀਆਂ ਨਹੀਂ, ਤਾੜੀਆਂ ਨਹੀਂ। ਤੇ ਹੁਣ ਆਪਾਂ ਪੱਟਦੇ ਆਂ ਗੰਢੇ। ਗੰਢੇ ਲਾਏ ਸੀ, ਹੁਣ ਤੁਹਾਨੂੰ ਗੰਢੇ ਦਿਖਾਉਣੇ ਆ, ਕਿੰਨੇ ਕੁ ਹੋਏ ਆ, ਕਿੰਨੇ ਪੈਸਿਆਂ ਦੇ, ਕਿੱਥੋਂ ਲਿਆਂਦਾ ਸੀ, ਕਿੰਨੇ ਪਾਣੀ ਲਾਏ, ਕਿੰਨੇ ਮਹੀਨੇ ਹੋ ਗਏ ਤੇ ਕਿੰਨੇ ਕੁ ਹੋਏ, ਕੀ ਫਾਇਦਾ ਹੋਇਆ ਕਿ ਨੁਕਸਾਨ ਹੋਇਆ, ਵਗੈਰਾ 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 ਵਗੈਰਾ। ਖਲਿਆਰਤੀ ਭਾਈ ਟਰਾਲੀ ਲਿਆ ਕੇ ਬਾਈ ਨੇ। ਤੇ ਹੁਣ ਆਪਾਂ ਇੱਥੋਂ ਪੱਟਦੇ ਹਾਂ ਗੰਢੇ, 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 ਗੰਢੇ। ਇੱਧਰ ਨੂੰ ਮੂੰਹ ਕਰਕੇ ਬੈਠਾਂਗੇ ਓਏ।
ਲੈ ਬੀੜੀ। ਬੀੜੀ। ਲੈਂਦਾ।
ਇਹੋ ਜਿਹੇ ਠੀਕ ਹੈਗਾ, ਡੰਗਾ ਲਾਹ ਦੇਣਗੇ। ਬਾਜ਼ਾਰ 'ਚ ਨਹੀਂ ਜਾਣਾ ਪੈਂਦਾ ਲੈਣ ਗੰਢੇ। ਪੱਟਣੇ ਸੌਖੇ ਐ। ਮੀਂਹ ਪੈ ਗਿਆ, ਨਜ਼ਾਰਾ ਆ ਗਿਆ। ਢੇਰੀਆਂ ਲਾਈ ਜਾਵਾਂਗੇ ਇੱਥੇ। ਲੈ ਵੀ ਇੱਕ ਕਿਆਰੀ ਪੱਟੀ ਆ ਅਸੀਂ, ਇਹਦੇ ਵਿੱਚ ਇੰਨੀਆਂ ਢੇਰੀਆਂ ਲੱਗ ਗਈਆਂ। ਦੇਖੀ, ਆਹ ਪਈਆਂ, ਆਹ ਪਈਆਂ ਤੇ ਆਹ ਪਈਆਂ। ਤੇ ਆਹ ਕਿੱਥੇ ਗੰਢੇ ਸੀ, ਦੇਖੀ ਕਿਵੇਂ ਥਾਂ ਬਣ ਗਏ ਹਨਾ। ਆਹ ਦੇਖ, ਆਹ ਬਦੂਕੜੀਆਂ ਜਿਹੀਆਂ ਬਣ ਗਈਆਂ ਸਾਰੇ ਕਿਤੇ ਓਏ, ਦੇਖ ਕਿਵੇਂ। ਤੇ ਆਹ ਰਹਿ ਗਈਆਂ ਦੋ ਕਿਆਰੀਆਂ। ਕੋਈ ਲੱਗਦਾ ਤੈਨੂੰ ਸੁੱਕੇ ਜਿਹੇ ਘੈਂਟ ਹੁੰਦੇ ਆ ਗੰਢੇ। ਆਹ ਦੇਖ, ਇਹ ਹੁਣ ਡੁੰਗਣੇ ਪੈਣਗੇ ਭਾਈ। ਦੇਖਦੇ ਹਾਂ ਅਸੀਂ ਆਹ ਰੇਹੜੀ 'ਚ ਲਿਜਾ ਕੇ ਉਹ ਉੱਥੇ ਛਾਵੇਂ ਧਰਦੇ ਹਾਂ ਯਾਰ, ਛਾਵੇਂ, ਤੇ ਫਿਰ ਇਹਨਾਂ ਨਾਲ ਲਾਉਣੇ ਆ ਮੱਥਾ। ਆਹ ਭਾਈ ਸਾਡਾ ਬਾਈ ਲੱਦੀ ਜਾਂਦਾ ਗੰਢੇ।
ਮੁੰਡੇ ਖੁੰਡੇ ਕੰਮ ਨਹੀਂ ਹੁੰਦੇ ਠੰਡੇ, ਜਿਹੜੇ ਖਾ ਗਿਆ ਗੰਢੇ। ਗਲਤ ਹੈ। ਜਿਹੜਾ ਖਾਊ ਗੰਢੇ ਉਹ ਤੋਂ ਕੰਮ ਨਹੀਂ ਹੁੰਦੇ ਠੰਡੇ, ਕਿਉਂਕਿ ਗੰਢੇ ਦੇ ਵਿੱਚ ਸ਼ਕਤੀ ਇੰਨੀ ਹੁੰਦੀ ਹੈ, ਫੁਰਤੀ ਇੰਨੀ ਹੁੰਦੀ ਹੈ। ਇਹ ਬਹੁਤ ਗੁਣਾਕਾਰੀ ਚੀਜ਼ ਹੈ ਗੰਢਾ। ਆਪਾਂ ਵਾਲੇ ਗੰਢੇ ਟਾਹਲੀ ਥੱਲੇ ਖੇਤ ਆ, ਕੋਲੇ ਹੀ ਹੈ, ਨਾਲ ਹੀ ਆ ਸੀ। ਤੇ ਇੱਕ ਕਿਆਰੀ ਪੱਟੀ ਆ ਹਜੇ, ਤੇ ਮੈਂ ਕਿਹਾ ਚੱਲ ਗੰਢੇ ਉਹਨੇ ਡੁੰਗ ਕੇ ਦੇਖ ਲੈਂਦੇ ਕੀ ਇਹ ਪੱਟ ਕੇ ਢੇਰ ਲਾ ਲਗੇ ਤੇ ਸਾਥੋਂ ਲੋੜ ਹੀ ਨਾ ਹੋਣਾ, ਕਿਉਂਕਿ ਬੰਦਿਆਂ ਦੀ ਪ੍ਰੋਬਲਮ ਹੈ, ਲੇਬਰ ਦੀ। ਲੇਬਰ ਹੈ ਨਹੀਂ, ਲੇਬਰ ਤਾਂ ਬਾਕੀ ਸਾਰੀ ਬਿਹਾਰ 'ਚ ਆ। ਚਲੋ ਡੁੰਗਦੇ ਆ ਫਿਰ ਆਪਾਂ। ਨਾਲ ਅੱਜ ਛੁੱਟੀ ਹੈ, ਸੰਡੇ ਹੈ, ਬੱਚਿਆਂ ਨੂੰ ਲਾਇਆ ਨਾਲ। ਐਂ ਧਰੀ ਜਾਓ ਡੁੰਗ ਡੁੰਗ ਕੇ। ਇਹ ਡੁੰਗਣੇ ਜ਼ਰੂਰੀ ਨੇ, ਗਲ ਜਾਂਦੇ ਆ ਯਾਰ ਇਹ। ਐਂ ਡੁੰਗਦੇ ਆ ਭਾਈ, ਠੀਕ ਹੈ ਨਾ? ਆ ਤਣੇ ਬੋਦੇ ਹੋ ਗਏ ਜਮੀ ਜਮੀ, ਕੰਮ ਛੱਡ ਗਏ। ਅੱਗੇ ਅਸੀਂ ਪੱਟਦੇ ਕਿਤੇ ਕਸੌਲੀਆਂ ਨਾਲ, ਕਿਤੇ ਕਿਵੇਂ ਤੰਗ ਹੁੰਦੇ ਥੋੜਾ ਜਿਹਾ। ਐਤਕੀ ਆ ਮੰਨ ਲਾ ਜੀ ਭੂਕ ਜੀ ਫੜੀ ਹੈ ਨਾ, ਆਹ ਤਾਂ ਸੱਟੀ ਗੰਗਾ ਧੋਣਾ ਐ ਐ ਫੜੀ ਮਾੜੇ ਨੇ ਹੱਥ ਚ ਆ ਜਾਂਦੀ ਜਮੀ। ਇੱਕ ਮੀਂਹ ਪੈ ਗਿਆ, ਪਾਸੇ ਵਾਲੀ ਮਿੱਟੀ ਨਰਮ ਹੋ ਗਈ ਤੇ ਤਣੇ ਇਹਦੇ ਕੰਮ ਛੱਡ ਗਏ। ਗੰਢੇ ਪੱਟਣ ਵਾਲਾ ਸਮਝ ਇੱਕ ਤਰ੍ਹਾਂ ਦੇ ਇਕੱਠੀ ਕਰਕੇ ਲਿਆਏ ਹਾਂ ਅਸੀਂ ਬਸ। ਤੇ ਹੁਣ ਇਹਨਾਂ ਨੂੰ ਇੱਥੋਂ ਡੁੰਗ ਲੈਂਦੇ ਆ, ਫੇਰ ਜਾ ਕੇ ਕਿਤੇ ਸੰਭਾਲਾਂਗਾ, ਸਟੋਰੇਜ ਕਰ ਦਾਂਗੇ ਕਿਤੇ। ਆ ਗਏ ਸਾਰੇ ਓਏ?
ਹਾਂ। ਆਹ ਗੰਢੇ ਦੇਖੋ ਚਿੱਟੇ।
ਆ ਚਿੱਟੇ ਕਿੱਥੋਂ ਲਿਆਇਆ ਓਏ? ਆਂਡਿਆਂ ਵਰਗੇ ਚਿੱਟੇ।
ਚਿੱਟੇ ਚਿੱਟੇ ਐ। ਦੋ ਹੈਗੇ, ਦੋਨੇ ਇਕੱਠੇ ਸੀ।
ਇਹ ਹੁੰਦੇ ਆ ਘਰ ਵਿੱਚ।
ਬਹੁਤ ਹੁੰਦੇ ਆ।
ਇਹਨੇ ਉਹ ਰੇਹੜੀ ਦੇ ਟਾਇਰ 'ਚ ਜੋ ਮਗਰਾੜ 'ਚ ਦਾਤੀ ਅੜਾਈ ਆ, ਜੁਗਾੜ ਕੀਤਾ ਹੈ, ਤਾਂ ਉੱਥੇ ਡੁੰਗ ਕੇ ਦੇਖਦਾ, ਕਹਿੰਦਾ ਕਾਮਯਾਬ ਹੈ ਕਿ ਨਾ। ਰੇਹੜੀ 'ਚ
ਆਹ ਗੰਢਾ
ਰੇਹੜੀ 'ਚ ਕਿ ਨਹੀਂ ਛੱਡਣੇ? ਕਿਵੇਂ ਕਰ ਲਾ, ਕਿਵੇਂ ਚੰਗਾ ਲੱਗਦਾ। ਅੱਗੇ ਪੀਚੀਆਂ ਹੀ ਜ਼ਿਆਦਾ ਨਿਕਲਦੀਆਂ, ਐਤਕੀ ਨਿਕਲਦੀਆਂ। ਤੂੰ ਦੇ ਕਿਵੇਂ ਕਾਗੜੂ ਦਿਖਾਈ। ਤਾਂ ਵਾਰ ਵਾਰ ਸਿੱਟਣ ਥੱਲੇ ਸਿੱਟ ਲਾ।
ਹਾਂਜੀ ਦੋਸਤੋ, ਆਹ ਇੱਕ ਕਿਆਰੀ ਦੇ ਗੰਢੇ ਆ ਭਾਈ, ਆਹਾ ਤੇ ਆਹ ਪਏ ਡੂੰਘੇ ਤੇ ਕੁਝ ਰੇਹੜੀ ਦੇ ਵਿੱਚ ਹੈਗੇ। ਇਹ ਇੱਕ ਕਿਆਰੀ ਦੇ ਆ, ਦੇਖ ਇੰਨੇ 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 ਤੇ ਆ ਪੱਕਾ, ਤੇ ਦੋ ਕਿਆਰੀਆਂ ਹੋਰ ਪਈਆਂ ਐ, ਉਹ ਆਪਾਂ ਪੱਟ ਕੇ ਲਿਆਵਾਂਗੇ। ਪਹਿਲਾਂ ਇਹਨਾਂ ਨੂੰ ਘਰੇ ਲਾਹ ਕੇ ਆਉਣੇ ਆ। ਚਲੋ ਡੁੱਲਣ ਨਹੀਂ ਜਾਂਦੇ ਆ ਨਾ ਉਹ।
ਅੱਧੇ ਪਾਲੀ।
ਆ ਪਹਿਲਾਂ ਵਾਲੀ ਕਿਆਰੀ ਦੇ ਆ ਭਾਈ, ਉਹ ਚੋਂ ਆਹ ਨਿਕਲੇ ਸੀ, ਹੁਣ ਇੱਕ ਆਹ ਲਿਆਏ ਅਸੀਂ ਤੇ ਹੁਣ ਉਹ ਟੋਕਰੇ 'ਚ ਪਾਉਣੇ ਆ। ਆਹ ਪਹਿਲਾਂ ਵਾਲੀ ਕਿਆਰੀ ਦੇ ਦੋ ਟੋਕਰੇ, ਇਹ ਚੋਂ ਦੇਖੇ ਕਿੰਨੇ ਭਰਦੇ ਆ। ਚੱਕ ਦਿਓ ਪੰਪ। ਚੱਲ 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 ਚੱਲ, ਥੋੜ੍ਹੀ ਗਾਂਹ ਨੂੰ ਕਰ ਗੱਡੀ। ਇਹ ਹਾਂ ਓਏ, ਇੰਨੇ ਨਹੀਂ ਗਾਂਹ ਨਹੀਂ, ਹੌਲੀ ਚੱਕ ਪੰਪ। ਬਸ ਬਸ, ਹੁਣ ਦੂਜਾ ਟੋਕਰਾ ਲਿਆਉਣੇ, ਖੜ੍ਹ ਜਾ। ਚੱਲ ਭਾਈ, ਆਏ ਚੋਂ ਹੁਣ ਆਹ ਦੇਖ ਕਿੰਨੇ ਕੁ ਨਿਕਲਦੇ ਆ। ਥੋੜ੍ਹੀ ਜਿਹੀ ਗਾਂਹ ਇੱਧਰ ਨੂੰ ਕਰ ਪਾ ਟਰਾਲੀ। ਚੱਲ ਚੱਲ ਚੱਲ, ਚੱਕ ਦੇ ਪੰਪ। ਹਾਂ, ਅੱਛਾ ਬੱਚਾ, ਚੱਲ ਚੱਲ, ਪਏ ਹਜੇ ਹੋਰ। ਖੜ੍ਹ ਜਾ ਖੜ੍ਹ ਜਾ ਖੜ੍ਹ ਜਾ ਖੜ੍ਹ ਜਾ, ਇੱਕ ਮਿੰਟ। ਚੱਲ ਭਾਈ, ਗਾਂਹ ਨੂੰ ਕਰ। ਉਨੀ ਇਹ ਟੋਕਰਾ ਥੋੜ੍ਹਾ ਜਿਹਾ ਵੱਡਾ ਸੀ। ਹੁਣ ਭਰ ਗਏ ਚਾਰ। ਹੁਣ ਤੀਜੀ ਕਿਆਰੀ ਪੱਟਣ ਜਾਂਦੇ ਆ ਬਾਹਰ, ਤੇ ਤੁਸੀਂ ਕਰੋ ਇੰਤਜ਼ਾਰ ਤੇ ਅਸੀਂ ਰੇਹੜੀ ਬਣਾਉਣੇ ਆ ਕਾਰ। ਚੱਲ ਕਰ ਆਪਣੀ ਗੱਡੀ ਬਾਹਰ। ਆਹ ਪੱਟੂ ਨੇ ਤਾਂ ਦਾਤੀ ਟੰਗ ਕੇ ਤੇ ਡੁੰਗ ਕੇ ਬਾਲਟੀ 'ਚ ਤੇ ਬਾਲਟੀ 'ਚੋਂ ਟਰਾਲੀ 'ਚ। ਕਹਿੰਦਾ ਤੁਹਾਡੇ ਵਾਂਗੂ ਥੋੜ੍ਹੀ ਇੱਥੇ ਥੱਲੇ ਢੇਰੀ ਲਾਈ ਚਲੋ। ਅਸੀਂ ਤਾਂ ਭਰਾਵਾ ਥੱਲੇ ਢੇਰੀਆਂ ਲਾਉਣੇ ਆ। ਤੇ ਇੱਧਰ ਇੱਕ ਬੰਦਾ ਹੋਰ ਬੈਠਾ ਹੈਗਾ। ਆਹ ਪੱਟੂ ਦੇਖ ਲਓ, ਹੱਥ ਨਹੀਂ ਲਾਉਣਾ ਕਹਿੰਦਾ। ਆ ਜੀ ਲਾਸਟ ਕਿਆਰੀ ਦੇ ਤੀਜੀ ਕਿਆਰੀ ਸੀ ਤੇ ਇਹ 'ਚ ਵੀ ਇੰਨੇ ਕੋਈ ਮਿੰਦੇ ਆ ਘਰੇ ਆ ਕੇ।
ਦਿਮਾਗ ਲਾਉਣਾ।
ਤੇ ਇੱਥੇ ਭਾਈ ਆਹ ਸਮਾਨ ਇੱਥੇ ਸੀ ਸਾਡਾ, ਅਸੀਂ ਇੱਥੇ ਬੈਠ ਕੇ ਕੱਟਿਆ ਦਾਤੀਆਂ ਨਾਲ। ਤੇ ਆਹ ਕੁਛ ਵਿੱਚੋਂ ਚਿੱਟੇ ਨਿਕਲੇ ਆ, ਆਹ ਚਿੱਟੇ ਗੰਢੇ ਨਿਕਲੇ ਇੰਨੇ ਕੁ। ਇਹ ਭਾਈ 12।
12 ਗੰਢੇ ਆ। ਹਾਂ।
ਤੇ ਇੱਥੇ ਬੈਠ ਕੇ ਡੁੰਗੇ ਅਸੀਂ, ਸਾਨੂੰ ਧੁੱਪ ਆ ਗਈ। ਉਹ ਉੱਥੇ ਸੀ ਪਹਿਲਾਂ ਬੱਲੀ ਗਾਹਾਂ। ਤੇ ਰੇਹੜੀ ਚ ਇੰਨੇ ਕੁ ਹੁੰਦੇ ਹੁੰਦੇ ਆ। ਚਾਰ ਟੋਕਰੇ ਭਰਤੇ ਘਰੇ। ਆਹ ਦੇਖੋ ਕਿੰਨੇ ਭਰਦੇ, ਡੂਢ ਭਰਦਾ ਕਿ ਇੱਕ ਭਰਦਾ ਕਿ ਦੋ ਭਰਦੇ ਆ। ਇੰਨੇ ਕੁ ਗੰਢੇ ਨਿਕਲੇ ਤਿੰਨ ਕਿਆਰੀਆਂ ਚੋਂ।
ਆ ਵੀ ਤੀਜੀ ਟਰਾਲੀ ਆ ਗਈ ਉਹਦੇ, ਉਹ ਚਾਰ।
ਭਾਈ ਆਹ ਚਾਰ ਟੋਕਰੇ ਪਏ ਆ, ਪਹਿਲਾਂ ਦੋ ਰੇਹੜੀਆਂ ਦੇ ਤੇ ਹੁਣ ਆਹ ਤੀਜੀ ਰੇਹੜੀ ਤੇ ਛੇ ਟੋਕਰੇ। ਚਲੋ ਭਾਈ ਚੱਕ ਦਿਓ ਪੰਪ।
ਸਹੀ ਹੈ ਇੱਥੇ।
ਥੋੜੀ ਪਿੱਛੇ ਕਰ, ਚੱਲ ਬਸ ਬਸ, ਡੁੱਲ ਗਏ ਡੁੱਲ ਗਏ। ਇੱਧਰ ਦੀ ਲਿਆ ਹੁਣ, ਚੱਕ ਦੇ ਪੰਪ। ਇੱਧਰ ਨੂੰ ਰੱਖ ਥੋੜਾ ਜਿਹਾ। ਹਾਂ ਚੱਲ, ਖੜ ਜਾ ਖੜ ਜਾ ਖੜ ਜਾ, ਬਸ। ਹੌਜ ਪਾ ਦੇ ਪਰਲੇ ਚ, ਐਸੇ ਚ ਹੀ। ਇਹ ਚ ਉਹ ਚ ਪਾਇਆ, ਚਲੋ ਉਹ ਪਰਲੇ ਚ।
ਉਸ ਚ ਪਾਏ ਹੋਣਾ।
ਆ ਭਾਈ ਛੀ ਭਰ ਗਏ ਟੋਕਰੇ। ਹੈ ਚ, ਇਹ ਚ ਪਾ, ਇਹ ਚ ਊਂ ਖੜਾ ਦੇ। ਖੜ ਜਾ ਖੜ ਜਾ ਖੜ ਜਾ, ਗਾਂਹ ਕਰ ਥੋੜੀ। ਕਿਆ ਹੁਆ? ਹਾਂ ਚਲੋ ਜੀ ਫਤਿਹ। ਬਸ ਆ ਭਾਈ ਰੇੜੀਆਂ 'ਚ ਢੋਏ ਅਸੀਂ ਛੇ ਟੋਕਰੇ, 2 4 6, ਤਿੰਨ ਰੇੜੀਆਂ ਛੇ ਟੋਕਰੇ। ਹੁਣ ਦੇਖ ਲਓ ਤਿੰਨ ਕਿਆਰੀਆਂ ਸੀ, ਇੰਨੇ ਕੁ ਨਿਕਲੇ ਆ ਭਾਈ। ਚੱਲ ਕਿਰਾਂ ਡੰਗਾ ਲੈ ਜੂਗਾ, ਬਾਕੀ ਦੇਖ ਲਾਂਗੇ। ਹੁਣ ਆਹ ਕਿਹੜਾ ਭਾਈ ਦੀ ਡੰਗਾ ਬੜੰਗਾ ਬਚਿਆ ਇਹਦਾ ਆ ਸਾਰੀਆਂ ਆਹ ਹੁਣ ਉੱਤੇ ਸੁੱਟ ਕੇ ਆਉਣੇ ਆ। ਇਹ ਗੰਢੇ ਵਰਗਾ ਭੁੱਕਾ ਕਿਤੇ ਜਮਾਂ ਸੁੱਕੀ ਨਾ, ਆਗ ਲਗਾ ਦੇਂਗੇ, ਆਗ ਲਗਾ ਦੇਂਗੇ, ਆਗ ਲਗਾ ਦੇਂਗੇ। ਭੂੰਗ ਭਰਦੇ ਆ, ਭੂੰਗ।
ਇਹਦਾ ਇੱਕ ਜੀ ਪੈਣ ਨੂੰ। ਆ ਲਓ ਜੀ, ਆਪਣੀ ਟਰਾਲੀ ਗਈ ਭਰ, ਗੰਢਿਆਂ ਵਾਲਾ ਕੰਮ ਕਲੀਅਰ ਹੋ ਗਿਆ। ਕਿੱਦੇ ਦੇ ਵੇਟ ਕਰੀ ਜਾਂਦੇ, ਪੱਟਣੇ ਆਏ ਕਰਨੇ ਵਾਹ। ਤੇ ਮੀਂਹ ਪੈ ਗਿਆ, ਠੰਡ ਹੋ ਗਈ ਸੀ। ਮੈਂ ਉਧਰੋਂ ਪੋਲਾ ਸੀ ਨਾ, ਠੰਡ ਸੀ, ਹਵਾ ਪੂਰਾ ਚੱਲਦੀ ਆ, ਆਨੰਦ ਹੈ, ਠੰਡਾ ਠੰਡਾ ਚੱਲ ਰਿਹਾ ਕੰਮ। ਤੇ ਆਹ ਭੂਕਾਂ ਨਿਕਲ ਗਈਆਂ, ਇੱਕ ਰੇਹੜੀ ਭਰ ਗਈ। ਤੇ ਜੇ ਤੁਹਾਨੂੰ ਭਾਈ ਆਹ ਗੰਢਿਆਂ ਵਾਲਾ ਪਾਰਟ ਜਾਂ ਵਲੌਗ ਵਧੀਆ ਲੱਗਿਆ ਤਾਂ ਕੋਈ ਕਮੈਂਟ ਕਰ ਦਿਆ ਕਰੋ ਭਰਾਵੋ, ਕਿਵੇਂ ਚੰਗਾ ਲੱਗਦਾ ਹੈ। ਤੇ ਸਵਾਗਤ ਆ ਤੁਹਾਡਾ ਪਿੰਡ ਝੋਲੜਾਂ ਦੇ ਵਿੱਚ, ਝੋਲੜ ਰੋਹੀ, ਹਰਿਆਣਾ, ਸਿਰਸਾ। ਤੇ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਆ ਕਰੋ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।